ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ sukhjinder kaur। ਹਾਂਜੀ, ਅੱਜ ਆਪਾਂ ਫੁਲਕਾਰੀ ਵਾਲਾ ਡਿਜ਼ਾਈਨ ਦਾ ਹੋਰ ਕੋਈ ਸੂਟ ਬਣਾਵਾਂਗੇ। ਉਹਦਾ ਡਿਜ਼ਾਈਨ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਹਨੂੰ ਆਪਾਂ ਡਰੋ ਕਿਵੇਂ ਕਰਨਾ ਹੈ। ਤੁਸੀਂ ਗ੍ਰਾਫ ਵਾਲੀ ਕਾਪੀ 'ਤੇ ਇੱਧਰ ਨੂੰ ਜਿਵੇਂ ਇੱਥੋਂ ਆਹ ਸੈਂਟਰ ਲੈ ਲੈਣਾ, ਕਿਤੋਂ ਵੀ ਸੈਂਟਰ ਲੈ ਕੇ ਤੁਸੀਂ ਇਹਨੂੰ ਬਾਅਦ 'ਚ ਨਾ ਇੱਧਰ ਨੂੰ ਤਿੰਨ ਬਾਕਸ ਗਿਣਨੇ ਆ। ਆਹ ਦੇਖੋ, ਇੱਕ ਬਾਕਸ ਇੱਥੇ ਹੋ ਗਿਆ, ਦੂਸਰਾ ਬਾਕਸ ਇੱਥੇ ਹੋ ਗਿਆ, ਤੀਸਰਾ ਇੱਥੇ, ਠੀਕ ਹੈ ਜੀ। ਤਿੰਨ ਤਿੰਨ ਬਾਕਸ ਇੱਧਰ ਨੂੰ ਇਹ ਤੁਸੀਂ ਲੈ ਲੈਣੇ ਆ। ਤਿੰਨ ਤਿੰਨ ਬਾਕਸ ਲੈ ਕੇ ਬਾਅਦ 'ਚ ਤੁਸੀਂ ਆਹ ਡੇਢ ਵਾਲਾ ਬਾਕਸ ਛੱਡ ਕੇ ਅਤੇ ਇਸ ਤੋਂ ਬਾਅਦ ਇਸ ਤਰ੍ਹਾਂ ਇਹਦੇ ਹਾਫ ਹਾਫ ਦੇ ਉੱਪਰ, ਹਾਫ ਹਾਫ ਦੇ ਵਿੱਚ ਤੁਸੀਂ ਆਹ ਵਾਲਾ ਡਿਜ਼ਾਈਨ ਬਣਾ ਲੈਣਾ। ਇਹ ਚਾਰੇ ਪਾਸੇ ਤੁਸੀਂ ਬਣਾਉਣਾ। ਉਸ ਤੋਂ ਬਾਅਦ ਜਦੋਂ ਤੁਸੀਂ ਆਹ ਵਾਲੇ ਕ੍ਰੋਸਿੰਗ ਕਰਾਂਗੇ ਤੇ ਇੱਥੋਂ ਆਪਾਂ ਅੱਧਾ ਬਾਕਸ ਛੱਡ ਕੇ ਇਸ ਤਰ੍ਹਾਂ ਇੱਧਰ ਅੱਠ ਲੈਣੇ ਆ। ਆਹ ਅੱਠ ਪੁਆਇੰਟ ਲਏ ਆ ਮੈਂ, ਇੱਧਰ ਨੂੰ ਵੀ ਤੁਸੀਂ ਅੱਠ ਪੁਆਇੰਟ ਲੈਣੇ ਆ। ਅਤੇ ਉਸੇ ਤਰ੍ਹਾਂ ਤੁਸੀਂ ਆਹ ਅੱਧਾ ਬਾਕਸ ਦੇ ਵਿੱਚ ਆਪਾਂ ਕ੍ਰੋਸ ਕੀਤਾ ਨਾ, ਇਹਨੂੰ ਅੱਠ ਆਹ ਲੈ ਕੇ ਇੱਥੇ, ਉਸ ਤੋਂ ਬਾਅਦ ਤੁਸੀਂ ਬਾਕੀ ਬਚਿਆ ਜਿਹੜਾ ਡੇਢ ਬਾਕਸ ਆ ਉਹਦੇ ਵਿੱਚ ਆਹ ਲਾਈਨ ਲਗਾ ਲੈਣੀ ਆ, ਠੀਕ ਹੈ ਜੀ। ਜਾਂ ਤੁਸੀਂ ਐਵੇਂ ਕਹਿ ਲਓ ਕਿ ਆਹ ਲਾਈਨ ਪੂਰੀ ਦੋ ਬਾਕਸ ਦੇ ਵਿੱਚ ਲਗਾਉਣੀ ਆ ਅਤੇ ਹਾਫ ਬਾਕਸ ਦੇ ਵਿੱਚ ਤੁਸੀਂ ਇੱਥੇ ਅੱਠ ਅੱਠ ਪੁਆਇੰਟ ਲੈਣੇ ਆ। ਆਹ ਗਿਣ ਕੇ ਇੱਕ ਦੋ ਤਿੰਨ, ਜਿਵੇਂ ਆਹ ਪੰਜ ਹੋ ਗਏ ਨਾ ਇੱਥੇ, ਅਤੇ ਤਿੰਨ ਲੈਣਾ ਇੱਧਰ ਲੈ ਲਓ, ਛੇ ਸੱਤ ਅੱਠ, ਅੱਠ 'ਤੇ ਤੁਸੀਂ ਇੱਧਰ ਪੁਆਇੰਟ ਲਾਉਣਾ, ਅੱਠ 'ਤੇ ਇੱਧਰ। ਉਸੇ ਤਰ੍ਹਾਂ ਤੁਸੀਂ ਅੱਧਾ ਹਾਫ ਆਹ ਲਗਾ ਕੇ ਅਤੇ ਅੱਠ 'ਤੇ ਆਹ ਲਗਾਉਣਾ, ਇਹ ਆਹ ਵਾਲੀ ਪੁਆਇੰਟ ਅੱਠ 'ਤੇ। ਅਤੇ ਉਸੇ ਤਰ੍ਹਾਂ ਜਦੋਂ ਤੁਸੀਂ ਉੱਪਰ ਇਹਨੂੰ ਐਵੇਂ ਸਿੱਧੀ ਲਾਈਨ ਬਣਾਓਗੇ, ਡੇਢ ਬਾਕਸ ਦੇ ਵਿੱਚ ਇਹ ਲਾਈਨ ਆ, ਅੱਠ ਹੀ ਤੁਸੀਂ ਇੱਧਰ ਲੈਣੇ ਆ, ਅੱਠ ਹੀ ਇੱਧਰ। ਇਸੇ ਚਾਰੇ ਪਾਸੇ ਆ ਵੀ ਤੁਸੀਂ ਅੱਠ ਪੁਆਇੰਟ ਲੈਣੇ, ਇੱਥੋਂ ਗਿਣਨੇ ਆ। ਦੇਖੋ ਇੱਥੇ ਤੱਕ ਪੰਜ ਹੋ ਜਾਣਗੇ ਤਾਂ ਤਿੰਨ ਤੁਸੀਂ ਹੋਰ ਲੈ ਲੈਣੇ ਆ। ਇਸੇ ਤਰ੍ਹਾਂ ਅੱਠ ਅਤੇ ਇਹ ਅੱਠ ਨੂੰ ਇੱਧਰ ਮਿਲਾ ਦੇਣਾ, ਠੀਕ ਹੈ ਜੀ। ਅਤੇ ਇੱਕ ਲਾਈਨ ਤੁਸੀਂ ਸੈਂਟਰ ਵਿੱਚ ਕੱਢ ਦੇਣੀ ਆ। ਆਹ ਜਿਹੜਾ ਡੱਬਾ ਬਣਿਆ ਤੁਸੀਂ ਇੱਕ ਇੱਕ ਲਾਈਨ ਛੱਡ ਕੇ ਆਹ ਵਾਲਾ ਬਾਕਸ ਇਹਦੇ ਉੱਪਰ ਬਣਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹ ਡਿਜ਼ਾਈਨ ਡਰਾਅ ਕਰ ਲੈਣਾ। ਆਪਣੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਮੈਂ ਡਰਾਅ ਕੀਤੇ ਹੋਏ ਆ ਅਤੇ ਆਹ ਵੀ ਇੱਕ ਡਿਜ਼ਾਈਨ, ਇਹ ਵੀ ਮੈਂ ਤੁਹਾਨੂੰ ਦਿਖਾਉਂਗੀ ਫਿਰ ਕਿਸੇ ਕਮੀਜ਼ 'ਤੇ ਆਪਾਂ ਇਹਨੂੰ ਵੀ ਪਾਵਾਂਗੇ। ਪਹਿਲਾਂ ਤੁਸੀਂ ਆਹ ਵਾਲਾ ਦੇਖ ਲਓ। ਇਸ ਤੋਂ ਬਿਨਾਂ ਤੁਹਾਨੂੰ ਮੈਂ ਹੋਰ ਵੀ ਦੱਸਦੀ ਹਾਂ ਕਿ ਜਿਵੇਂ ਆਪਾਂ ਕਾਫੀ ਸਾਰੇ ਡਿਜ਼ਾਈਨ ਡਰਾਅ ਕਰ ਸਕਦੇ ਹਾਂ। ਵੀ ਇੱਕ ਜਿਵੇਂ ਸਿੰਪਲ ਜਿਹਾ ਡਿਜ਼ਾਈਨ ਮੈਂ ਆਹ ਪਿਛਲੇ ਸੂਟ 'ਤੇ ਡਰਾਅ ਕੀਤਾ ਸੀਗਾ, ਠੀਕ ਹੈ ਜੀ। ਇਹਨੂੰ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਇਹਦੇ ਨੀਚੇ ਜੇ ਤੁਸੀਂ ਹੋਰ ਡਿਜ਼ਾਈਨ ਬਣਾਉਣਾ ਚਾਹੁੰਦੇ ਆ, ਜਿਵੇਂ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਐਵੇਂ ਟ੍ਰਾਇੰਗਲ ਸ਼ੇਪ ਬਣਾਉਣਾ ਚਾਹੁੰਦੇ ਆ, ਠੀਕ ਹੈ, ਇਸ ਤਰ੍ਹਾਂ ਟ੍ਰਾਇੰਗਲ ਵੀ ਬਣ ਜਾਊ। ਇਹ ਟ੍ਰਾਇੰਗਲ ਨੂੰ ਤੁਸੀਂ ਜਿਵੇਂ ਇਹ ਇੰਨੀ ਕੁ ਵੀ ਕਢਾਈ ਕਰ ਸਕਦੇ ਆ, ਇਸ ਤਰ੍ਹਾਂ ਫੁਲਕਾਰੀ ਦੀ ਕਢਾਈ ਹੋ ਜੂਗੀ ਇਸ ਬਾਕਸ ਵਿੱਚ। ਜੇ ਤੁਸੀਂ ਇਹਨੂੰ ਵੱਡਾ ਕਰਨਾ ਚਾਹੁੰਦੇ ਆ ਫਿਰ ਤੁਸੀਂ ਇਹਨੂੰ ਇੱਥੋਂ ਤੱਕ ਲਿਆ ਸਕਦੇ ਆ ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਉੱਤੇ ਜੇ ਤੁਸੀਂ ਆਹ ਇੱਕ ਰੱਖਣਾ ਚਾਹੁੰਦੇ, ਦੋ, ਜਾਂ ਇੱਥੇ ਕੁਛ ਵੀ ਹੋਰ ਲਗਾਉਣਾ ਚਾਹੁੰਦੇ ਆ, ਉਹ ਵੀ ਤੁਸੀਂ ਲਗਾ ਸਕਦੇ ਆ। ਮੈਂ ਡਿਜ਼ਾਈਨ ਜਿਹੜਾ ਡਰਾਅ ਕੀਤਾ ਸੀ ਉਹ ਆਪਾਂ ਇਸ ਤਰ੍ਹਾਂ ਕੀਤਾ ਸੀਗਾ, ਪਹਿਲਾਂ ਇਸ ਤਰ੍ਹਾਂ ਦੇ ਬਾਕਸ ਬਣਾਏ ਸੀਗੇ। ਇਹ ਸੌਖਾ ਹੀ ਆ ਇਸ ਤਰ੍ਹਾਂ, ਠੀਕ ਹੈ। ਅਤੇ ਤੁਸੀਂ ਆਹ ਉੱਪਰੋਂ ਕੱਟ ਵੀ ਸਕਦੇ ਆ, ਆਹ ਵਾਲੀ ਚੀਜ਼ ਸਿਰਫ ਆਹ ਵਾਲਾ ਰੱਖ ਸਕਦੇ ਆ, ਐਵੇਂ ਵੀ ਬਣ ਜੂਗਾ ਜੇ ਤੁਸੀਂ ਛੋਟੇ ਬੱਚੇ ਦਾ ਬਣਾਉਣੇ ਆ ਤਾਂ, ਠੀਕ ਹੈ ਜੀ। ਹੁਣ ਇਸ ਡਿਜ਼ਾਈਨ ਨੂੰ ਆਪਾਂ ਇਸ ਤਰ੍ਹਾਂ ਟਰੇਸ ਪੇਪਰ 'ਤੇ ਉਤਾਰ ਲੈਣਾ, ਇਹਨੂੰ ਟਰੇਸ ਕਰ ਲੈਣਾ। ਟਰੇਸ ਕਰਕੇ ਜਿਹੜੇ ਇਹਦੇ ਵਿੱਚ ਤੁਸੀਂ ਛੇਕ ਕਰਨੇ ਆ ਉਹ ਤੁਸੀਂ ਬਰੀਕ ਕਰਨੇ ਆ। ਇੱਕ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਇਹਦੇ 'ਤੇ ਤੁਸੀਂ ਆਹ ਮੈਂ ਰੈੱਡ ਪੈਨ ਵਾਲੀ ਲਾਈਨ ਲਗਾਈ ਆ ਤਾਂ ਤੁਸੀਂ ਇਹ ਵੀ ਲਾਈਨਾਂ ਲਗਾ ਲੈਣੀਆਂ ਇੱਧਰ। ਇੱਧਰ ਮੈਂ ਪੈਨਸਲ ਨਾਲ ਲਗਾ ਲਗਾਈ ਹੋਈ ਆ, ਦਿਖਦੀ ਹੋਣੀ ਆ ਤੁਹਾਨੂੰ।
ਪੈਨਸਲ ਨਾਲ ਲਾਈਨ ਲਗਾਈ, ਇੱਥੇ ਵੀ ਲਗਾਈ, ਇੱਧਰ ਵੀ, ਇੱਧਰ ਰੈੱਡ ਪੈਨ ਨਾਲ ਲਗਾ ਲਈ, ਤਾਂ ਕਿ ਵੀ ਜਦੋਂ ਆਪਾਂ ਛਾਪਦੇ ਹਾਂ ਤਾਂ ਉਹ ਸਿੱਧਾ ਰਵੇ। ਵੀ ਜਿੱਥੇ ਜਿਵੇਂ ਹੁਣ ਆਪਾਂ ਆਹ ਫੁੱਲ ਇੱਥੇ ਛਾਪ ਲਿਆ, ਇੱਥੇ ਆ ਗਿਆ, ਤਾਂ ਰੈੱਡ ਲਾਈਨ ਉਹਦੇ ਉੱਪਰ ਆ ਜੂਗੀ ਅਤੇ ਆਪਣਾ ਕਮੀਜ਼ 'ਤੇ ਉਨੀ ਜਗ੍ਹਾ ਬਚ ਜੂਗੀ, ਮਤਲਬ ਸਹੀ ਸਹੀ ਜਗ੍ਹਾ ਛੱਡੀ ਜਾਊਗੀ, ਫਿਰ ਆਪਾਂ ਨੂੰ ਐਂਚੀ ਟੇਪ ਚੱਕਣ ਦੀ ਜ਼ਰੂਰਤ ਨਹੀਂ ਹੈਗੀ। ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਵੇਂ ਜਦੋਂ ਆਪਾਂ ਛਾਪਣ ਲੱਗੇ, ਮੈਂ ਤੁਹਾਨੂੰ ਬਾਅਦ 'ਚ ਜਾਂ ਹੋਰ ਕਿਸੇ ਵੀਡੀਓ 'ਚ ਮੈਂ ਤੁਹਾਨੂੰ ਇਹ ਗੱਲ ਦੱਸ ਦੂੰਗੀ। ਹੁਣ ਆਪਾਂ ਇਹਨੂੰ ਡਿਜ਼ਾਇਨ ਨੂੰ ਕਿਵੇਂ ਕੱਢਣਾ ਹੈ, ਮੈਂ ਤੁਹਾਨੂੰ ਉਹ ਦੱਸਦੀ ਹਾਂ। ਹਾਂਜੀ, ਇਹ ਬਾਗ ਵਾਲਾ ਟਾਂਕਾ ਇਹ ਸਾਰਿਆਂ ਨੂੰ ਆਉਂਦਾ ਹੀ ਆ। ਇਹ ਆਪਾਂ ਬਾਹਲਾ ਨਹੀਂ ਸ਼ੋਅ ਕਰਾਂਗੇ, ਬਸ ਥੋੜ੍ਹਾ ਹੀ ਦਿਖਾਵਾਂਗੇ। ਵੀ ਪੱਤੀ ਤੁਸੀਂ ਹਾਫ ਹਾਫ ਫਿਲ ਕਰਨੀ ਆ, ਵੀ ਪਹਿਲਾਂ ਤੁਸੀਂ ਸਾਰੀ ਇੱਧਰਲੀ ਸਾਈਡ ਫਿਲ ਕਰਨੀ ਆ ਅਤੇ ਜਮਾਂ ਜਿੱਥੋਂ ਜਿਵੇਂ ਆਹ ਟਾਂਕਾ ਨਿਕਲਿਆ ਨਾ, ਇਸੇ ਦੇ ਛੇਕ ਵਿੱਚ ਦੀ ਤੁਸੀਂ ਸੂਈ ਲੰਘਾਉਣੀ ਆ। ਫਿਰ ਇਹ ਨਾਲ ਜੁੜਿਆ ਜੁੜਿਆ ਧਾਗਾ ਬਿਲਕੁਲ ਸਹੀ ਸਹੀ ਆਪਣਾ ਬਣੂਗਾ। ਵੈਸੇ ਤਾਂ ਨਾ ਇਹ ਜਦੋਂ ਆਪਾਂ ਥੋੜ੍ਹਾ ਕੱਪੜਾ ਯੂਜ਼ ਕਰ ਲਈਏ, ਇਹ ਫੈਲ ਜਾਂਦਾ ਧਾਗਾ, ਜੇ ਥੋੜ੍ਹੀ ਮੋਟੀ ਜਗ੍ਹਾ ਰਹਿ ਵੀ ਜਾਵੇ ਉਹ ਕਵਰ ਹੋ ਜਾਂਦੀ ਆ। ਅਤੇ ਇਸ ਤਰ੍ਹਾਂ ਇਹਨੂੰ ਆਪਾਂ ਬਣਾ ਲੈਣਾ। ਹਾਫ ਪੱਤੀ ਆਪਾਂ ਜਿਹੜੀ ਉਹ ਪਹਿਲਾਂ ਭਰ ਲੈਣੀ ਆ ਅਤੇ ਹਾਫ ਬਾਅਦ ਦੇ ਵਿੱਚ ਉੱਧਰੋਂ ਮੁੜਦੇ ਹੋਏ ਭਰਾਂਗੇ। ਮੈਂ ਤੁਹਾਨੂੰ ਆਹ ਪੱਤੀ ਭਰ ਕੇ ਫਿਰ ਦਿਖਾਉਂਦੀ ਹਾਂ। ਹਾਂਜੀ, ਹੁਣ ਆਪਣੀ ਆਹ ਇੱਕ ਸਾਈਡ ਕੰਪਲੀਟ ਹੋ ਗਈ ਨਾ, ਅਤੇ ਦੂਸਰੀ ਸਾਈਡ ਵਾਸਤੇ ਆਪਾਂ ਇਸ ਤਰ੍ਹਾਂ ਇਹਨੂੰ ਫਰੇਮ ਨੂੰ ਘੁਮਾ ਲੈਣਾ ਹੈ ਅਤੇ ਫਿਰ ਆਪਾਂ ਇੱਧਰ ਨੂੰ ਖਾਲੀ ਥਾਂ ਵੱਲ ਨੂੰ ਛੋਟਾ ਜਿਹਾ ਟਾਂਕਾ ਇੱਥੋਂ ਭਰ ਕੇ ਅਤੇ ਫਿਰ ਇੱਧਰਲੀ ਸਾਈਡ ਇੱਥੋਂ ਚੱਕ ਕੇ ਤਾਂ ਆਪਾਂ ਉੱਪਰੋਂ ਨੀਚੇ ਨੂੰ ਚਲੇ ਜਾਣਾ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਆਪਾਂ ਇਹ ਸਾਈਡ ਕੰਪਲੀਟ ਕਰ ਲੈਣੀ ਆ। ਹਾਂਜੀ, ਜਦੋਂ ਆਪਣੀ ਆਹ ਵਾਲੀ ਪੱਤੀ ਕੰਪਲੀਟ ਹੋ ਗਈ ਤਾਂ ਆਪਾਂ ਬਿਨਾਂ ਗੰਢ ਮਾਰੇ ਬਸ ਇੱਥੋਂ ਟਾਂਕਾ ਭਰ ਕੇ ਬਿਲਕੁਲ ਸੈਂਟਰ 'ਚ ਅਤੇ ਇੱਥੇ ਕੱਢ ਲੈਣਾ ਹੈ। ਅਤੇ ਹੁਣ ਇਸੇ ਤਰ੍ਹਾਂ ਜਿਵੇਂ ਆਪਾਂ ਆਹ ਵਾਲੀ ਪੱਤੀ ਕੰਪਲੀਟ ਕੀਤੀ ਸੀ, ਉਸੇ ਤਰ੍ਹਾਂ ਆਪਾਂ ਇਹ ਵਾਲੀ ਪੱਤੀ ਕੰਪਲੀਟ ਕਰਨੀ ਆ। ਹਾਂਜੀ, ਹੁਣ ਆਪਾਂ ਚਾਰੇ ਪੱਤੀਆਂ ਤਿਆਰ ਕਰ ਲਈਆਂ। ਹੁਣ ਜਿਹੜੀ ਤੁਸੀਂ ਆਹ ਵਾਲੀ ਚੀਜ਼ ਬਣਾਉਣੀ ਆ, ਇਹ ਤੁਸੀਂ ਇੱਥੋਂ ਨਾ ਥੋੜ੍ਹਾ ਥੋੜ੍ਹਾ ਕੱਪੜਾ ਚੱਕਣਾ ਹੈ ਬਸ ਸੂਈ ਦੇ ਵਿੱਚ ਇੰਨਾ ਕੱਪੜਾ ਚੱਕਣਾ ਕਿ ਤਿੰਨ ਟਾਂਕਿਆਂ 'ਚ ਨਾ ਆਪਾਂ ਆਹ ਵਾਲੇ ਡਿਜ਼ਾਈਨ ਦੇ ਬਰਾਬਰ ਆ ਜਾਈਏ ਇੱਥੇ। ਅਤੇ ਬਸ ਫਿਰ ਜਮਾਂ ਉਹ ਜਿਹੜਾ ਲਾਈਨਾਂ ਲੱਗੀਆਂ ਹੋਈਆਂ ਆਪਣੀਆਂ ਟੇਢੀਆਂ, ਉਹਦੀ ਜੜ੍ਹ ਤੋਂ ਚੱਕ ਦੇਣਾ। ਠੀਕ ਹੈ ਜੀ। ਫਿਰ ਆਪਾਂ ਆਹ ਥੋੜ੍ਹਾ ਜਿਹਾ ਨਾ ਇੱਥੇ ਆਹ ਦੇਖੋ ਥੋੜ੍ਹੀ ਜਿਹੀ ਨਾ ਲਾਈਨ ਲੱਗੀ ਵੀ ਆ, ਇੱਥੋਂ ਦੀ ਸੂਈ ਕੱਢ ਕੇ ਨਾ ਅਤੇ ਆਪਾਂ ਇੱਥੇ ਕੱਢ ਲੈਣੀ ਹੈ ਜਮਾਂ ਜੋੜ 'ਤੇ ਵਿਚਾਲੇ, ਇੱਥੋਂ ਸੈਂਟਰ 'ਚੋਂ ਐਵੇਂ ਸੈਂਟਰ 'ਚੋਂ ਕੱਢ ਕੇ ਜਿਹੜੀ ਆਪਾਂ ਲਾਈਨ ਲਾਈ ਆ ਬਸ ਇਹਦੇ 'ਤੇ ਆਪਾਂ ਇੱਕ ਕੁੰਡੀ ਟਾਂਕਾ ਲਾਉਣਾ, ਹੋਰ ਕੁਛ ਨਹੀਂ ਕਰਨਾ। ਠੀਕ ਹੈ ਜੀ। ਇੱਧਰੋਂ ਕੁੰਡੀ ਟਾਂਕਾ ਲਗਾ ਕੇ ਅਤੇ ਆਪਾਂ ਜਿੱਥੋਂ ਪਹਿਲਾਂ ਸੂਈ ਕੱਢੀ ਸੀਗੀ ਆਪਾਂ ਉੱਥੋਂ ਹੀ ਫਿਰ ਕੱਢ ਲੈਣੀ ਆ। ਫਿਰ ਇਸੇ ਤਰ੍ਹਾਂ ਆਪਾਂ ਇੱਕ ਕੁੰਡੀ ਟਾਂਕਾ ਇੱਧਰ ਨੂੰ ਲਗਾ ਦਾਂਗੇ।
ਠੀਕ ਹੈ ਜੀ। ਫਿਰ ਆਪਾਂ ਇੱਥੇ ਸੈਂਟਰ 'ਚ ਕੱਢ ਕੇ ਇਸ ਤਰ੍ਹਾਂ ਇਹ ਆਪਾਂ ਕੁੰਡੀ ਟਾਂਕਿਆਂ ਨਾਲ ਇਹ ਸਾਰਾ ਬਣਾ ਦੇਣਾ ਹੈ। ਤਿੰਨੇ ਲਾਈਨਾਂ, ਚਾਰੇ ਲਾਈਨਾਂ ਇਹ ਬਾਕੀ ਇਸ ਤਰ੍ਹਾਂ ਬਣਾਉਣੀਆਂ। ਹਾਂਜੀ, ਜਦੋਂ ਆਪਾਂ ਨਾ ਇੱਥੇ ਕੁੰਡੀ ਟਾਂਕੇ ਆ ਸਾਰੇ ਪੂਰੇ ਕਰ ਲਏ ਤੇ ਆਪਾਂ ਹੁਣ ਇੱਧਰ ਜਾਣਾ, ਇੱਥੇ ਨਾ ਆਪਾਂ ਧਾਗਾ ਤੋੜਨਾ ਨਹੀਂ ਹੈਗਾ, ਆਪਾਂ ਉਸੇ ਤਰ੍ਹਾਂ ਨਾ ਇੱਥੇ ਧਾਗਾ ਕੱਢ ਲੈਣਾ ਹੈ। ਤੇ ਜਿੱਥੋਂ ਆਪਾਂ ਜਿਵੇਂ ਆਹ ਇੰਨੇ ਕੁ ਧਾਗੇ ਚੱਕੇ ਆ, ਤੁਸੀਂ ਇਹਦੇ ਵਿੱਚ ਦੀ ਵਾਪਸ ਧਾਗੇ ਚੱਕ ਲੈਣੇ ਆ। ਇਸ ਤਰ੍ਹਾਂ ਆਪਾਂ ਨਾ ਧਾਗਾ ਨਹੀਂ ਤੋੜਨਾ, ਨਾ ਆਪਾਂ ਗੰਢ ਪਾਉਣੀ ਆ। ਆਪਾਂ ਅਗਲੀ ਲਾਈਨ ਕਿਵੇਂ ਚੇਂਜ ਕਰਨੀ ਆ, ਮੈਂ ਤੁਹਾਨੂੰ ਉਹ ਦੱਸਣ ਲੱਗੀ ਆ। ਤੇ ਇੱਥੋਂ ਦੀ ਆਪਾਂ ਥੋੜ੍ਹਾ ਜਿਹਾ ਥੱਲੇ ਕੱਢ ਕੇ ਇਸ ਤਰ੍ਹਾਂ ਇੱਥੇ, ਠੀਕ ਹੈ ਜੀ। ਫਿਰ ਇਸ ਤਰ੍ਹਾਂ ਆਪਾਂ ਲਾਈਨਾਂ ਬਣਾ ਲੈਣੀ ਆ। ਹਾਂਜੀ, ਇਹ ਆਪਣਾ ਨਾ ਜਿਹੜਾ ਫਲਾਵਰ ਆ ਉਹ ਕੰਪਲੀਟ ਹੋ ਗਿਆ ਹੈ। ਹੁਣ ਉਸ ਤੋਂ ਬਾਅਦ ਜਿਹੜਾ ਆਪਾਂ ਨੀਚੇ ਲਾਈਨ ਲਾਈ ਆ, ਆਪਾਂ ਇਹ ਵਾਲਾ ਬਾਰਡਰ ਬਣਾਉਣਾ ਹੈ। ਤਾਂ ਆਪਾਂ ਇਹ ਅੱਗੇ ਵੀ ਮੈਂ ਦੱਸਿਆ ਹੋਇਆ ਤੁਹਾਨੂੰ, ਈਜ਼ੀ ਆ ਇਹ, ਇਸ ਤਰ੍ਹਾਂ ਬਣਾਉਣਾ ਹੈ। ਇਹ ਜਿਹੜਾ ਪਹਿਲਾਂ ਦੋ ਟਾਂਕੇ ਆਪਾਂ ਨੀਚੇ ਭਰਨੇ ਆ, ਠੀਕ ਹੈ ਜੀ। ਆਹ ਟਾਂਕਾ ਨੀਚੇ ਭਰ ਲਿਆ, ਇਹਦੇ ਨਾਲ ਹੀ ਦੂਸਰਾ ਟਾਂਕਾ ਵੀ ਆਪਾਂ ਇਸ ਤਰ੍ਹਾਂ ਨੀਚੇ ਤੋਂ ਹੀ ਭਰਨਾ ਹੈ, ਠੀਕ ਹੈ ਜੀ। ਫਿਰ ਐਵੇਂ ਉੱਪਰ ਇਸ ਤਰ੍ਹਾਂ ਉੱਪਰ ਵੀ ਆਪਾਂ ਦੋ ਟਾਂਕੇ ਭਰਨੇ ਆ। ਜਿਹੜਾ ਧਾਗਾ ਹੈ ਆ ਤੁਸੀਂ ਬਾਹਰਲੀ ਸਾਈਡ ਰੱਖਣਾ, ਸੂਈ ਤੁਸੀਂ ਅੰਦਰਲੀ ਸਾਈਡ ਰੱਖੋਗੇ ਇਸ ਤਰ੍ਹਾਂ। ਇਹ ਹੁਣ ਆਪਾਂ ਨੀਚੇ ਦੇ ਬਰਾਬਰ ਇਸ ਤਰ੍ਹਾਂ, ਠੀਕ ਹੈ। ਜਿਹੜਾ ਦੂਸਰਾ ਟਾਂਕਾ ਉਹ ਫਿਰ ਧਾਗਾ ਆਪਣੇ ਵੱਲ ਤੇ ਸੂਈ ਅੰਦਰ ਰਹੂਗੀ। ਧਾਗਾ ਯਾਨੀ ਹਰ ਵਾਰੀ ਤੁਸੀਂ ਬਾਹਰਲੇ ਪਾਸੇ ਰੱਖਣਾ, ਸੂਈ ਅੰਦਰ ਰੱਖਣੀ ਆ। ਤੇ ਇੱਥੋਂ ਫਿਰ ਇਹ ਇਸ ਤਰ੍ਹਾਂ ਬਣ ਜੂਗਾ। ਇਸ ਤਰ੍ਹਾਂ ਤੁਸੀਂ ਇਹ ਬਾਰਡਰ ਨੂੰ ਕੰਪਲੀਟ ਕਰ ਲੈਣਾ। ਮੈਂ ਤੁਹਾਨੂੰ ਕੰਪਲੀਟ ਕਰਕੇ ਦਿਖਾਉਣੀ ਆ। ਹਾਂਜੀ, ਇਸ ਇਹ ਆਪਣਾ ਬਣ ਗਿਆ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ ਕਿ ਜਿਹੜਾ ਆਪਾਂ ਉੱਪਰ ਬਾਕਸ ਬਣਾਇਆ ਸੀ, ਮੈਂ ਉੱਥੇ ਕਢਾਈ ਨਹੀਂ ਕੱਢੀ ਹੈਗੀ। ਮੈਂ ਉੱਥੇ ਇਸ ਤਰ੍ਹਾਂ ਜਿਹੜੇ ਛੋਟੇ ਮਿਰਰ ਸੀਗੇ, ਟਰਾਇੰਗਲ ਸ਼ੇਪ ਦੇ ਮਿਰਰ ਸੀ, ਆਪਾਂ ਉਹ ਚਿਪਕਾਤੇ ਆ ਉਹਦੇ 'ਤੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਨਾ ਇਹਦਾ ਸਾਰਾ ਫਰੰਟ ਦਿਖਾਉਂਗੀ ਕਮੀਜ਼ ਦਾ। ਹਾਂਜੀ, ਦੇਖੋ ਜਿਵੇਂ ਆਹ ਆਪਣਾ ਇਸ ਤਰ੍ਹਾਂ ਕੱਪੜਾ ਹੁੰਦਾ, ਇਸ ਤਰ੍ਹਾਂ ਤਹਿ ਲੱਗੀ ਹੁੰਦੀ ਆ, ਕੰਨੀ ਵਾਲੀ ਸਾਈਡ ਆ, ਆਹ ਦੂਸਰੀ ਸਾਈਡ ਆ। ਇੱਧਰ ਮੈਂ ਇਹਦੀਆਂ ਦੋਹੇ ਬਾਹਾਂ ਬਣਾ ਦਿੱਤੀਆਂ। ਇਹਨੂੰ ਤੁਸੀਂ ਪੌਂਚਿਆਂ 'ਤੇ ਵੀ ਕਰ ਸਕਦੇ, ਬਾਂਹ 'ਤੇ ਵੀ ਕਰ ਸਕਦੇ ਆ। ਇਹ ਛੋਟੇ ਬੱਚੇ ਦਾ, ਅਤੇ ਜੇ ਤੁਸੀਂ ਵੱਡੇ ਦਾ ਬਣਾਉਣਾ ਤੁਸੀਂ ਸੈਂਟਰ 'ਚ ਕਰਕੇ ਫਲਾਵਰ ਛਾਪ ਸਕਦੇ ਹੋ। ਹਾਂਜੀ, ਤਾਂ ਤੁਸੀਂ ਦੇਖੋ ਜਿਵੇਂ ਆਪਾਂ ਇਸ ਤਰ੍ਹਾਂ ਕੱਪੜੇ ਦੀ ਤਹਿ ਲੱਗੀ ਹੁੰਦੀ ਜਦੋਂ ਆਪਾਂ ਬਾਜ਼ਾਰੋਂ ਖਰੀਦਦੇ ਹਾਂ, ਤਾਂ ਬੱਚੇ ਦਾ ਤਾਂ ਇਸ ਤਰ੍ਹਾਂ ਹੀ ਬਣ ਜਾਂਦਾ ਹੈ ਡਬਲ ਕਰਕੇ। ਇੱਧਰੋਂ ਸਾਈਡ ਤੋਂ ਥੋੜ੍ਹਾ ਕੱਪੜਾ ਬਚ ਵੀ ਜਾਣਾ। ਤਾਂ ਆਹ ਘੇਰਾ ਏ, ਘੇਰੇ 'ਤੇ, ਠੀਕ ਹੈ ਜੀ, ਇਸ ਤਰ੍ਹਾਂ ਚਾਕ ਵਾਲੀ ਸਾਈਡ 'ਤੇ ਆਹ ਮੈਂ ਬਾਰਡਰ ਬਣਾ ਤਾ। ਜਿਹੜਾ ਮੈਂ ਵਿੱਚ ਡਿਜ਼ਾਈਨ ਪਾਇਆ ਉਹ ਪੂਰਾ ਨਹੀਂ ਪਾਇਆ, ਉਹ ਆਪਾਂ ਇਸ ਤਰ੍ਹਾਂ ਕਰਤਾ ਹੈ, ਠੀਕ ਹੈ ਜੀ, ਇਸ ਤਰ੍ਹਾਂ। ਅਤੇ ਜਦੋਂ ਆਪਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਛਾਪਣ ਵੇਲੇ ਆਪਾਂ ਲਾਈਨ ਲਗਾਈ ਆ, ਜਿਹੜੀ ਆਹ ਵਾਲੀ ਮੈਂ ਰੈੱਡ ਲਾਈਨ ਲਗਾਈ ਸੀਗੀ, ਠੀਕ ਹੈ। ਜਦੋਂ ਆਪਾਂ ਫਲਾਵਰ ਦੇ ਉੱਪਰ ਇਸ ਤਰ੍ਹਾਂ ਰੱਖਾਂਗੇ ਇਹਨੂੰ, ਇਸ ਤਰ੍ਹਾਂ ਆਪਾਂ ਛਾਪਣ ਵੇਲੇ ਰੱਖਦੇ ਹਾਂ। ਤਾਂ ਦੇਖੋ, ਆਹ ਜਿਹੜੀ ਰੈੱਡ ਲਾਈਨ ਨਾ, ਇਹ ਬਿਲਕੁਲ ਇੱਥੇ ਟੱਚ ਕਰਦੀ ਹੈ ਇਸ ਥਾਂ 'ਤੇ, ਤਾਂ ਫਿਰ ਆਪਾਂ ਨੂੰ ਮਿਣਨ ਦੀ ਜ਼ਰੂਰਤ ਨਹੀਂ ਰਹਿੰਦੀ ਵੀ ਆਪਾਂ ਕਿੰਨੀ ਮਿਣਤੀ ਰੱਖਣੀ ਆ। ਆਪਣਾ ਪੂਰਾ ਪੂਰਾ ਫਲਾਵਰ ਹੈ, ਐਵੇਂ ਸਿੱਧਾ ਆਪਾਂ ਨੂੰ ਪਤਾ ਲੱਗ ਜਾਂਦਾ, ਤਾਂ ਕਰਕੇ ਇਹ ਆਪਾਂ ਲਾਈਨਾਂ ਲਾਉਂਦੇ ਹਾਂ। ਠੀਕ ਹੈ ਜੀ, ਦੇਖੋ ਆ ਇਸ ਤਰ੍ਹਾਂ ਇਹ ਕਮੀਜ਼ ਬਣ ਗਿਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਕੋਈ ਹੋਰ ਜਿਹੜਾ ਨਵਾਂ ਡਿਜ਼ਾਈਨ ਮੈਂ ਖੁਦ ਡਰਾਅ ਕਰੂੰਗੀ ਅਤੇ ਆਪਾਂ ਫਿਰ ਤੋਂ ਇੱਕ ਜਿਹੜਾ ਕਮੀਜ਼ ਕੱਢਾਂਗੇ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.